ਭਾਠੀ ਗਗਨ ਸਿੰਘਿਆ ਅਰ ਚੁੰਘਿਆ, ਕਣਕ ਕਲਸ਼ ਇਕ ਪਾਇਆ।
ਪਾਠੀ ਗਗਨ, ਜਿਹੜਾ ਗਗਨ ਸੀ ਨਾ ਮੇਰਾ ਹਿਰਦਾ ਸੀ, ਉਹ ਐ ਪਾਠੀ ਹੈ। ਪਾਠੀ ਦੇ ਵਿੱਚ ਮਾਇਆ ਸੜਦੀ ਹੈ, ਹੋਰ ਨਹੀਂ ਕੋਈ ਸੜਦਾ। ਪਰਦੇਸੀ ਕੇ ਘਾਘਰੇ ਚਾਹੁੰਦੇ ਸਲਾਗਾ ਆਗ, ਖਿੰਦਾ ਜਲ ਕੋਇਲਾ ਪਈ ਤਾਂ ਅੱਗੇ ਆਂਚ ਨਾ ਲਾਗ। ਇਹ ਤੇ ਸੱਚ ਜਿਵੇਂ ਕੁਠਾਲੀ 'ਚ ਸੋਨਾ ਪਾਇਆ ਹੋਇਆ, ਪਹਾੜੇ ਤੇ ਗਰਮ ਕਰ ਦਈਏ, ਖੋਟ ਖੋਟ ਅੱਡ ਹੋ ਜਾਂਦੀ ਹੈ, ਸੋਨਾ ਅੱਡ ਹੋ ਜਾਂਦਾ। ਹਿਰਦੇ 'ਚ ਜਦ ਬ੍ਰਹਮਾਗਨ ਪ੍ਰਗਟ ਹੋਈ ਹੈ, ਬ੍ਰਹਮਾਗਨ ਪ੍ਰਗਟ ਹੋਈ ਹੈ, ਪਾਠੀ ਹੈ। ਜਦੋਂ ਨਾਮ ਦੀ ਭੁੱਖ ਪਰ ਪ੍ਰਗਟ ਹੋਈ ਹੈ, ਬ੍ਰਹਮ ਅਗਨ ਬਿਨਾਂ ਨਾਮ ਦੀ ਭੁੱਖ ਪ੍ਰਗਟੇ ਨਹੀਂ ਹੁੰਦੀ। ਅਸਲ ਬ੍ਰਹਮ ਗਿਆਨ ਦੀ ਭੁੱਖ ਹੈ, ਬ੍ਰਹਮ ਗਿਆਨ ਦੀ ਭੁੱਖ ਹੈ, ਨਾਮ ਦੀ ਭੁੱਖ ਹੈ, ਹੋਰ ਕੀ ਹੈ?
ਸਾਚੇ ਨਾਮ ਕੀ ਲਾਗੈ ਭੁੱਖ।
ਸਾਚੇ ਨਾਮ ਕੀ ਲਾਗੇ ਭੁੱਖ, ਉਹੀ ਬ੍ਰਹਮ ਅਗਨ। ਉਹ ਭੁੱਖ ਭੁੱਖ ਅਗਨੇ ਹੁੰਦੀ ਹੈ, ਭੁੱਖ ਅਗਨ ਨਹੀਂ ਹੁੰਦੀ। ਭੁੱਖ ਅਗਨੇ ਖਾਏ ਚੱਲੀਏ, ਦੁੱਖ ਦੁੱਖਾਂ ਨੂੰ ਖਾਂਦੀ ਨਹੀਂ ਉਹ, ਅੱਗ ਲੱਕੜਾਂ ਨੂੰ ਖਾਂਦੀ ਨਹੀਂ, ਤੇਲ ਨੂੰ ਖਾਂਦੀ ਨਹੀਂ। ਉਹ ਭੁੱਖੇ ਅੱਗ ਹੈ, ਅੱਗ ਜਿਹੜੀ ਭੁੱਖ ਹੈ ਉਹੀ ਅੱਗ ਹੈ। ਉਹ ਕੀ ਖਾ ਗਈ? ਮਾਇਆ ਸਭ ਖਾ ਗਈ, ਮਾਇਆ ਜਾਲਤੀ ਉਹਨੇ। ਕੀ ਰਹਿ ਗਿਆ? ਉੱਥੇ ਸੱਚ ਰਹਿ ਗਿਆ ਸਿਰਫ। ਸੱਚ ਤੋਂ ਬਿਨਾਂ ਸਭ ਕੁਝ ਸਾੜ ਦਿੱਤਾ। ਪਾਠੀ ਗਗਨ, ਹਿਰਦੇ ਦੀ ਭੱਠੀ ਬਣ ਗਈ, ਮਾਇਆ ਜਾ ਨਹੀਂ ਸਕਦੀ ਅੰਦਰ। ਜਿਵੇਂ ਸੋਨਾ ਜਦ ਪਿਘਲਦਾ ਤਾਂ ਖੋਟ ਆਪੇ ਉੱਪਰ ਤਰ ਜਾਂਦੀ ਹੈ, ਬਾਹਰ ਆ ਜਾਂਦੀ, ਖੋਟ ਅਲੱਗ ਆਪੇ ਹੋ ਜਾਂਦੀ ਹੈ।
ਸਿੰਘਿਆ ਅਰ ਚੁੰਘਿਆ
ਟਾਂਕਾ ਜਿੰਨਾ ਲੱਗਿਆ ਹੁੰਦਾ ਇਹਦਾ ਤਾਂਬਾ ਪਿੱਤਲ ਆਪੇ ਉੱਤੇ ਆ ਜਾਂਦਾ। ਸੋਨਾ ਪਿਘਲ ਜਾਂਦਾ, ਉਹ ਵੀ ਪਿਘਲਿਆ, ਉਹ ਉੱਤੇ ਤਰ ਜਾਂਦਾ, ਥੱਲੇ ਰਹਿ ਜਾਂਦਾ। ਮਾਇਆ ਅੱਡ ਆਪੇ ਹੋ ਗਈ, ਸਰੀਰ ਆਪੇ ਅੱਡ ਹੋ ਗਿਆ। ਸਿੰਘਿਆ
ਅਰ ਚੁੰਘਿਆ।
ਸਿੰਘਿਆ ਹੁੰਦਾ ਵਿਚਾਰਨ। ਜਦ ਇੱਥੇ ਸ਼ਬਦ ਵਿਚਾਰ ਕੀਤੀ ਹਿਰਦੇ 'ਚ ਬੈਠ ਕੇ Gurbani, ਉਹ ਉਹ ਜਿਹੜਾ ਗਿਆਨ ਵਿਚਾਰਿਆ, ਉਹ ਜਿਹੜੇ ਗ੍ਰੰਥ ਵਿਚਾਰੇ ਨੇ ਉੱਥੇ, ਮਗਰ ਇਸ ਅਵਸਥਾ 'ਚ ਵਿਚਾਰੀਏ ਬਾਣੀ, Gurbani ਵੀ ਇਸੇ ਅਵਸਥਾ 'ਚ ਵਿਚਾਰ ਹੋਊ। ਜੈ ਘਰ ਕੀਰਤੀ ਆਖੀਏ ਕਰਤੇ ਕਾ ਹੋਏ ਵਿਚਾਰੋ, ਤਿਤ ਘਰ ਗਾਵੋ ਸੋਹਿਲਾ ਸਿਮਰੋ ਸਿਰਜਣਹਾਰੋ। ਜਿਹੜੀ ਅਵਸਥਾ 'ਚ ਬੈਠ ਕੇ Gurbani ਲਿਖੀ ਗਈ ਹੈ, ਉਸ ਅਵਸਥਾ ਤੋਂ ਘੱਟ ਵਿੱਚ ਵਿਚਾਰੀ ਹੋ ਨਹੀਂ ਜਾ ਸਕਦੀ। ਵਿਚਾਰੀ ਤਾਂ ਪਹਿਲਾਂ ਵੀ ਜਾਊਗੀ, ਪਰ ਪੂਰੇ ਅਰਥ ਨਹੀਂ ਮਿਲਣੇ ਉੱਥੇ ਜਾ ਕੇ, ਪੂਰੀ ਸਮਝ ਨਹੀਂ ਮਿਲਣੀ, ਪੂਰਾ ਮੱਖਣ ਨਹੀਂ ਮਿਲਣਾ। ਪੂਰਾ ਮੱਖਣ ਜਦ ਮਿਲਣਾ ਜਦ ਉਸ ਅਵਸਥਾ 'ਚ ਚਲਾ ਜਾਊਗਾ ਆਦਮੀ, ਕਿਉਂਕਿ ਬ੍ਰਹਮ ਗਿਆਨੀ ਕੀ ਗਤ ਹੈ ਇਹ। ਬ੍ਰਹਮ ਗਿਆਨੀ ਜਾਣੇ, ਦੂਆ ਕਿਵੇਂ ਜਾਣ ਲੂਗਾ?
ਬ੍ਰਹਮ ਗਿਆਨੀ ਕੀ ਗਤੀ ਹੈ ਨਾ ਇਹ, ਬ੍ਰਹਮ ਗਿਆਨੀ ਦੀ ਅਵਸਥਾ ਹੈ, ਉਹਨੇ ਉਸ ਅਵਸਥਾ 'ਚ ਗੱਲ ਲਿਖੀ ਹੈ। ਬ੍ਰਹਮ ਗਿਆਨੀ ਜਾਣੇ ਉਸ ਅਵਸਥਾ ਦੇ ਵਿੱਚ ਜਾ ਕੇ ਪੂਰਾ ਜੋ ਮੱਖਣ ਨਿਕਲਣਾ ਨਹੀਂ ਰਹਿੰਦਾ, ਚਲਿਆ ਜਾਣਾ ਮੱਖਣ ਚੋਂ। ਜੇ ਜਿਵੇਂ ਹੁਣ ਵਿਦਵਾਨਾਂ ਨੇ ਰੜਕਿਆ, ਉੱਥੇ ਤੱਤ ਰਿਹਾ ਹੀ ਨਹੀਂ, ਤੱਤੇ ਖਤਮ ਕਰਤਾ ਉਹਨਾਂ ਨੇ, ਉਹ ਤਾਂ ਤੱਤੇ ਨਸ਼ਟ ਕਰਤਾ। ਟੀਕਾਕਾਰਾਂ ਦਾ ਤੱਤ ਬਿਲਕੁਲ ਨਸ਼ਟ ਕੀਤਾ ਹੋਇਆ। ਤੱਤ ਦੱਸੋ ਕਿੱਥੇ, ਤੱਤ ਕੋਈ ਦਿਖਾਓ, ਤੱਤ ਕਿੱਥੇ, ਕਿੱਥੇ ਤੱਤ ਦਾ ਪ੍ਰਚਾਰ ਹੋ ਰਿਹਾ। ਸਹਿਜ ਅਵਸਥਾ ਜੋ ਉਹਨਾਂ ਦਾ ਮਨ ਸਹਿਜ ਅਵਸਥਾ ਜਿਹੜੀ ਹੈ, ਮਾਇਆਧਾਰੀ ਨੇ ਸਾਰੇ, ਮਾਇਆਧਾਰੀ ਇਹਨੂੰ ਵਿਚਾਰ ਨਹੀਂ ਕਰ ਸਕਦਾ। ਜਦੋਂ ਮਨ ਸਹਿਜ ਹੋ ਜਾਂਦਾ ਹੈ, ਮਾਇਆਧਾਰੀ ਰਹਿੰਦਾ ਹੀ ਨਹੀਂ, ਟਿਕਿਆ ਹੋਇਆ ਮਨ। ਉਹ ਕਹਿੰਦਾ ਹੀ ਸਹਿਜੇ ਬੁਲਾਵੋ ਜੈਸੇ ਤਤ ਨਹੀਂ ਆਈ। ਟਿਕਿਆ ਹੋਇਆ ਮਨ ਬੁਲਾਊ, ਮਨ ਟਿਕਿਆ ਹੋਇਆ ਤਾਂ ਕਬੀਰ ਦਾ ਉਹਨਾਂ ਦਾ ਟਿਕਿਆ ਨਹੀਂ ਸੀ ਹੋਇਆ ਜਿਹੜੇ ਉੱਥੇ ਸੀ। ਜਿਨ੍ਹਾਂ ਦੇ ਕੋਲ Gurbani ਸੀ ਉਹਨਾਂ ਦਾ ਮਨ ਟਿਕਿਆ ਨਹੀਂ ਸੀ ਹੋਇਆ, ਕਬੀਰ ਦਾ ਟਿਕਿਆ ਹੋਇਆ ਸੀ, ਉਹਨੂੰ ਸਮਝ ਆ ਗਈ, ਦੋਇਆਂ ਨੂੰ ਆਈ ਨਹੀਂ। ਜਿੱਥੇ ਵੀ ਕੋਈ ਬੈਠਾ ਹੋਊ ਟਿਕਿਆ ਹੋਇਆ ਮਨ ਵਾਲਾ, ਉਹਨੂੰ ਸਮਝ ਆ ਜੂ। ਜ਼ਰੂਰੀ ਨਹੀਂ ਵੀ ਅੰਮ੍ਰਿਤਸਰ ਜਾਂ Anandpur Sahib ਹੋਣੀ ਹੈ ਸਮਝ, ਕਿਤੇ ਇਹ ਜਗ੍ਹਾ ਨਾਲ ਕੋਈ ਸੰਬੰਧ ਨਹੀਂ ਹੈ, ਕੋਈ ਜਗ੍ਹਾ ਨਾਲ ਕੋਈ ਸੰਬੰਧ ਨਹੀਂ ਹੈ। ਜਿਹੜੇ ਸੰਬੰਧ ਜੋੜਦੇ ਤੇ ਹੁਣ ਦੇ ਹੁਣ ਤੇ ਜੋੜਦੇ ਰਹੇ, ਹੁਣ ਸਾਬਤ ਹੋ ਜਾਊਗਾ, ਹੁਣ ਸਾਬਤ ਹੋ ਜਾਊਗਾ ਵੀ ਸਭ ਝੂਠ ਸੀ ਉਹਨਾਂ ਦਾ। ਸਮੇਂ ਸਮੇਂ ਸਿਰ ਝੂਠ ਸਾਬਤ ਹੋਈ ਜਾਂਦਾ ਹੁੰਦਾ, ਸਾਬਤ ਹੋ ਜਾਣਾ ਵੀ ਜੇ ਉੱਥੇ ਸੀ ਕੁਛ, ਤੁਹਾਨੂੰ ਗਿਆਨ ਕਿਉਂ ਨਾ ਹੋਇਆ। ਕਾਸ਼ੀ ਦੇ ਵਿੱਚ ਉਹ ਕਹਿੰਦੇ ਸ਼ਿਵ ਕੀ ਪੁਰੀ ਹੈ, ਕਬੀਰ ਨੇ ਰੱਦ ਕਰਤਾ ਇਹ ਕਾਸ਼ੀ ਦੀ। ਸ਼ਿਵ ਕੀ ਪੁਰੀ ਬਸੈ ਬੁੱਧ ਸਾਰ, ਸ਼ਿਵ ਕੀ ਪੁਰੀ ਉੱਥੇ ਹੋ ਸਕਦੀ ਹੈ ਜਿੱਥੇ ਸਾਰ ਬੁੱਧ ਬਸਦੀ ਹੈ। ਕਾਸ਼ੀ 'ਚ ਸਾਰ ਬੁੱਧ ਹੈ ਨਹੀਂ, ਸਾਰ ਬੁੱਧ ਮਗਰ ਵੀ ਨਹੀਂ ਸੀ, ਸਾਰ ਬੁੱਧ ਨਹੀਂ ਸੀ ਮਗਰ ਸਾਰ ਬੁੱਧ ਦਾ ਗਿਆਨ ਸੀ ਮਗਰ। ਮਗਰ Gurbani 'ਚ ਸਾਰ ਬੁੱਧ ਦਾ ਗਿਆਨ ਹੈ, Gurbani ਸਾਰ ਬੁੱਧ ਨਹੀਂ ਹੈ। ਬੁੱਧ ਨਹੀਂ ਹੁੰਦੀ ਇਹਦੇ ਵਿੱਚ, ਗਿਆਨ ਹੁੰਦਾ, ਅੱਖਰਾਂ 'ਚ ਗਿਆਨ ਹੁੰਦਾ, ਬੁੱਧੀ ਨਹੀਂ ਹੁੰਦੀ। ਬੁੱਧੀ ਦਾ ਚੇਤਨ, ਬੁੱਧੀ ਦਾ ਚੇਤਨ, ਬੁੱਧੀ ਦਾ ਸਰੀਰ 'ਚ ਹੁੰਦੀ ਹੈ। ਬੁੱਧੀ ਅਜ ਕਿੱਥੇ ਹੁੰਦੀ ਹੈ? ਇਹ ਤਾਂ ਗਿਆਨ ਹੁੰਦਾ, ਇਹ 'ਚ ਗਿਆਨ ਹੁੰਦਾ, ਬੁੱਧ ਨਹੀਂ ਹੁੰਦੀ। ਬੁੱਧਵਾਨ ਬੁੱਧੀ ਦਾ ਲਿਖਿਆ ਹੋਇਆ ਗਿਆਨ ਹੁੰਦਾ, ਬੁੱਧੀ ਦਾ ਦੱਸਿਆ ਹੋਇਆ ਗਿਆਨ ਹੁੰਦਾ।
ਕਹਿੰਦੇ ਸ਼ਿਵ ਕੀ ਪੁਰੀ ਵਸੈ ਬੁੱਧ ਸਾਰ, ਸਾਰ ਬੁੱਧੀ ਸ਼ਿਵ ਸ਼ਿਵ ਕੀ ਪੁਰੀ ਵਸਦੀ ਇੱਥੇ ਕਿੱਥੇ ਤੁਹਾਡੇ ਸਾਰ ਬੁੱਧ ਦਿਖਾਓ। ਹੈ ਨਹੀਂ ਸੀ, ਉਹਦਾ ਝੂਠ ਪਹਿਲਾਂ ਮੰਨ ਚੁੱਕੇ ਸੀ ਵੀ ਭਾਈ ਸਾਡੀ ਬੁੱਧੀ 'ਚ ਕੁਝ ਇਹ ਸਾਡੇ ਕੋਲ ਕੁਝ ਹੁੰਦਾ ਨਹੀਂ। ਇਸ ਗੱਲ ਦਾ ਜਵਾਬ ਹੀ ਨਹੀਂ ਦਿੱਤਾ ਕਬੀਰ ਦੀ Gurbani 'ਚ ਲਿਖੀ ਪਈ ਹੈ। ਕੋਈ ਕਾਸ਼ੀ 'ਚ ਰਹਿ ਗਏ, ਕਾਸ਼ੀ ਨੂੰ ਚੈਲੰਜ ਕੀਤਾ ਹੋਇਆ। ਸ਼ਿਵ ਕੀ ਪਰੀ ਪੁਰੀ ਤਾਂ ਉਹਦਾ ਨਾਮ ਜੇ ਬਸੈ ਬੁੱਧ ਸਾਰ, ਸਾਰ ਬੁੱਧ ਹੁਣ ਸਹੀ ਨਹੀਂ ਹੈ, ਸ਼ਿਵ ਕੀ ਪੁਰੀ ਹੁਣ ਵੀ ਕਹੀ ਜਾਂਦੇ ਨੇ। ਸ਼ਿਵ ਕੀ ਪੁਰੀ ਨਾਮ ਪ੍ਰਚਲਿਤ ਹੈ, ਸਾਰ ਬੁੱਧ ਹੁਣ ਵੀ ਨਹੀਂ ਹੈ ਉੱਥੇ, ਇਦਾਂ ਹੀ ਚੱਲਦਾ ਹੁੰਦਾ ਇਹ ਤਾਂ। ਹਾਂਜੀ,
ਸਿੰਗਿਆ ਚੁੰਗਿਆ ਕਣਕ ਕਲਸ਼ ਇਕ ਪਾਇਆ।
ਸਿੰਗਿਆ ਔਰ ਚੁੰਘਿਆ। ਜਦ ਮੈਂ ਵਿਚਾਰਿਆ ਇਹ ਸਾਰਾ ਜਿਹੜਾ ਵਿਸ਼ਾ ਸੀ Gurmat ਦਾ, ਉੱਥੇ ਜਾ ਕੇ ਗ੍ਰੰਥ ਵਿਚਾਰੇ ਔਰ ਚੁੰਘਿਆ ਹੁੰਦਾ ਉਹਦੇ ਵਿੱਚੋਂ ਰਸ ਖਿੱਚਿਆ, ਜਿਵੇਂ ਕੋਈ ਕਿਸੇ ਚੀਜ਼ ਚੋਂ ਖਿੱਚੀਦਾ ਰਸ ਨਾ, ਇਹ ਚੋਂ ਰਸ ਜ਼ੋਰ ਨਾਲ ਪੂਰੀ ਬੁੱਧੀ ਦੇ ਜ਼ੋਰ ਨਾਲ ਸਮਝ ਆਉਣੀ, ਪੂਰੀ ਬੁੱਧੀ ਦਾ ਜ਼ੋਰ ਲੱਗੇ ਤੇ ਸਮਝ ਆਉਣੀ ਇਹਦੇ ਵਿੱਚੋਂ, ਆਪਣੇ ਆਪ ਸਮਝ ਨਹੀਂ ਆਉਂਦੀ। ਸਿੰਗਿਆ ਔਰ ਚੁੰਘਿਆ
ਕਣਕ ਕਲਸ਼ ਇਕ ਪਾਇਆ।
ਕਣਕ ਕਲਸ ਇੱਕ ਪਾਇਆ। ਇੱਕ ਕਲਸ ਕਾਹਦਾ ਸੀ? ਸੋਨੇ ਦਾ ਕਲਸ ਸੀ ਚੀਜ਼ ਪਾਇਆ। ਸੋਨੇ ਦਾ ਕਲਸ ਇਹਦਾ ਮਤਲਬ ਬਾਹਰ ਤਾਂ ਹੈ ਨਹੀਂ, ਚੁੰਗੀ ਹੋਈ ਚੀਜ਼ ਬਾਹਰ ਨਹੀਂ ਪੈਂਦੀ, ਚੁੰਘਿਆ ਹੋਇਆ ਅੰਦਰ ਪੈਂਦਾ ਹੁੰਦਾ। ਚੁੰਘਿਆ ਤਾਂ ਕਿ ਹੈ, ਬੱਚਾ ਚੁੰਘਦਾ ਹੈ ਬਾਹਰ ਕਿੱਥੇ ਪਾਉਂਦਾ, ਉਹਦਾ ਢਿੱਡ 'ਚ ਜਾਂਦਾ ਉਹਦੇ। ਬੱਚਾ ਚੁੰਘਦਾ ਹੈ ਬਾਹਰ ਕਲਸ 'ਚ ਪਾਉਂਦਾ, ਉਹ ਤਾਂ ਅੰਦਰ ਜਾਂਦਾ ਉਹਦੇ। ਕਣਕ ਤਾਂ ਗਿਆ, ਮਿਹਦੇ 'ਚ ਨਹੀਂ ਗਿਆ ਹੋਇਆ, ਹਿਰਦੇ 'ਚ ਗਿਆ ਹੋਇਆ। ਜਿਹੜੀ ਚੀਜ਼ ਮਿਹਦੇ 'ਚ ਜਾਂਦੀ ਉਹ ਕਣਕ ਨਹੀਂ ਸੀ ਕਹਿਣਾ, ਉਹਨੂੰ ਮਾਇਆ, ਉਹ ਮਾਇਆ ਸੀ। ਮਾਇਆ ਨੂੰ ਕਣਕ ਕਿਵੇਂ ਕਹਿ ਸਕਦੇ? ਸੋਨੇ ਦੇ ਕਲਸ ਵਿੱਚ ਪਾ ਲਿਆ, ਆਕਾਸ਼ ਦੇ ਭਾਂਡੇ 'ਚ। ਆਕਾਸ਼ ਨੂੰ ਕਣਕ ਕਹਿੰਦੇ ਨੇ ਅਸਲ ਦੇ ਵਿੱਚ। ਆਕਾਸ਼ ਖੋਟ ਨਹੀਂ ਹੁੰਦੀ, ਆਕਾਸ਼ ਕਿਸੇ 'ਚ ਰਲਦਾ ਹੀ ਨਹੀਂ ਹੈ। ਆਕਾਸ਼ ਆਕਾਸ਼ ਨਹੀਂ ਰਲਦਾ ਕਿਸੇ ਚੀਜ਼ 'ਚ। ਕਣਕ ਕਲਸੇ ਕਪਾਇਆ, ਯਾਨੀ ਹਿਰਦੇ 'ਚ ਟਿਕਾ ਲਿਆ।
ਤਿਸ
ਜੋ ਵੀ ਮੈਂ ਵਿਚਾਰਦਾ ਰਿਹਾ ਹਿਰਦੇ 'ਚ ਮੇਰੇ ਜਮਾ ਹੁੰਦਾ ਰਿਹਾ, ਜੋ ਮੈਨੂੰ ਸਮਝ ਆਉਂਦੀ ਰਹੀ ਹਿਰਦੇ ਜਮਾ ਹੁੰਦੀ ਰਹੀ, ਸਾਂਭ ਕੇ ਰੱਖਿਆ ਮੈਂ ਹਿਰਦੇ ਜਮਾ ਕਰ ਕਰਕੇ, ਐਵੇਂ ਨਹੀਂ ਸਭ ਸਮਝ ਕੇ ਫੈਂਕੀ ਗਿਆ। ਹੂੰ
ਤਿਸ ਮਹਿ ਧਾਰ ਚੂਏ ਅਤ ਨਿਰਮਲ, ਰਸ ਮਹਿ ਰਸਨ ਚੁਆਇਆ।
ਇਸ ਮੈਂ ਧਾਰ ਚੂਹੇ ਅਤ ਨਿਰਮਲ, ਬੜੀ ਨਿਰਮਲ ਧਾਰ ਰੱਖੀ, ਬੜੀ ਸਮਝ ਆਈ ਉਹ ਤੋਂ। ਨਿਰਮਲ ਬਾਣੀ ਸੀ, ਨਿਰਮਲੇ ਸੋਝੀ ਸੀ। ਜੇ ਕਿਸੇ ਨੂੰ ਸੋਝੀ ਆਉਣ ਲੱਗ ਜਾ ਧਾਰ, ਸੰਤ ਰਹੇ ਲਿਵ ਧਾਰ, ਇੱਥੇ ਹੀ ਗਿਆ ਹੋਇਆ ਪੜ ਕੇ ਉਹਨਾਂ ਨੇ। ਧਾਰ ਹੈ ਲਫ਼ਜ਼, ਧਾਰ ਨਹੀਂ ਹੈ।
ਤਿਸ ਮਹਿ ਧਾਰ ਚੂਏ ਅਤ ਨਿਰਮਲ।
ਧਾਰ ਚੂਹੇ ਉੱਥੇ ਸੰਤ ਰਹੇ ਲਿਵ ਧਾਰ ਸਵਈਆਂ ਚ ਧਾਰ ਇੱਥੋਂ ਆਈ ਹੋਈ ਹੈ।
ਸੰਤ ਜਿਹੜੇ ਹੁੰਦੇ ਨੇ ਉਹਨਾਂ ਦੇ ਅੰਦਰ ਤਾਂ ਧਾਰ ਵਾਂਗੂ ਚੱਲਦੀ ਹੈ ਨਾ, ਤਾਰ ਵਾਂਗੂ ਨਹੀਂ ਚੱਲਦਾ ਹੈ। ਤਾਰ ਜੋੜਨੀ ਜੁੜਨੀ ਪੈਂਦੀ ਹੈ। ਤਾਰ ਚੋਂ ਕੀ ਪ੍ਰਾਪਤੀ ਹੈ? ਧਾਰ ਚੋਂ ਪ੍ਰਾਪਤੀ ਹੈ। ਤਾਰ ਸੁਰਤ ਜੋੜਨ ਨੂੰ ਕਹਿੰਦੇ ਨੇ। ਅਸੀਂ ਜੋੜਿਆ, ਵਿੱਚ ਤਾਂ ਕੁਝ ਨਹੀਂ ਹੈ। ਪ੍ਰਾਪਤੀ ਧਾਰ ਚੋਂ ਪ੍ਰਾਪਤੀ ਹੈ, ਜੋੜੇ ਦੇ ਬਿਨਾਂ ਹੀ। ਅਸੀਂ ਕੁਝ ਨਹੀਂ ਕੀਤਾ, ਧਾਰਾਂ ਤੋਂ ਮੀਂਹ ਦੀਆਂ ਪੈਣ ਲੱਗੀਆਂ। ਅਸੀਂ ਤਾਂ ਕੁਝ ਨਹੀਂ ਕੀਤਾ। ਧਾਰ ਵਿੱਚ ਕਿਰਪਾ ਹੈ। ਜਿਹੜੀ ਤਾਰ ਹੈ, ਤਾਰ ਵਿੱਚ ਸਾਡੀ ਐਫਰਟ ਹੈ। ਸੁਰਤ ਅਸੀਂ ਜੋੜਨੀ ਹੈ, ਕਹਿੰਦੇ ਧਿਆਨ ਜੋੜਨਾ, ਉਹ ਚ ਐਫਰਟ ਸਾਡੀ ਹੈ। ਜੇ ਧਾਰ ਹੈ, ਮੀਂਹ ਧਾਰ ਨਾਲ ਵਰਸਦਾ, ਉਹ ਤਾਂ ਕਿਰਪਾ ਹੈ ਫਿਰ। ਹਾਂਜੀ।
ਤਿਸਮੈ ਧਾਰ ਚੁਐ ਨਿਰਮਲ, ਰਸ ਮਹਿ ਰਸਨ ਚੁਆਇਆ।
ਰਸ ਮੇ ਰਸਨ ਚੁਆਇਆ, ਜਿਹੜਾ ਰਸ ਹੈ ਨਾ ਇਕੱਠਾ ਹੋਈ ਜਾਂਦਾ, ਰਸ ਦੇ ਵਿੱਚ ਧਾਰ ਪੈਂਦੀ ਹੈ, ਹੋਰ ਵਧੀ ਜਾਂਦਾ ਰਸ, ਗਿਆਨ ਵਧੀ ਜਾਂਦਾ, ਗਿਆਨ ਵਧੀ ਜਾਂਦਾ। ਜਿਉਂ-ਜਿਉਂ ਗਿਆਨ ਵਧੀ ਜਾਂਦਾ ਤੇ ਉਦੋਂ ਧਾਰ ਮੋਟੀ ਹੋਈ ਜਾਂਦੀ ਹੈ। ਜਿਉਂ-ਜਿਉਂ ਗਿਆਨ ਜ਼ਿਆਦਾ ਹੋਈ ਜਾਂਦਾ, ਸਮਝ ਜ਼ਿਆਦਾ ਆਉਣ ਲੱਗੀ, ਉਧਰੋਂ ਬਰੀਕੀਆਂ ਦੀ ਸਮਝ ਆਉਣ ਲੱਗੀ।
ਬਰਸੋ ਕਿਰਪਾ ਧਾਰ। ਉੱਥੇ ਵੀ ਧਾਰੇ ਵਰਤੇ, ਬਰਸੋ ਕਿਰਪਾ ਧਾਰ।
ਹਾਂ, ਬਰਸੋ ਕਿਰਪਾ ਧਾਰ, ਧਾਰੇ ਉਹ।